ਇੱਕ ਸੈਨੇਟਰ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਧੱਕਾ ਕੀਤਾ ਗਿਆ ਉਹਦੇ ਨਾਲ, ਉਹਨੂੰ ਅਰੈਸਟ ਨਹੀਂ ਕੀਤਾ, ਗ੍ਰਿਫਤਾਰ ਨਹੀਂ ਕੀਤਾ, ਨਾ ਉਹਦੇ ਤੇ ਕੋਈ ਚਾਰਜ ਲਾਇਆ, ਪਰ ਇਦਾਂ ਉਹਨੂੰ ਲੰਮਾ ਪਾ ਕੇ ਤੇ ਉਹਦੇ ਹੱਥ ਕੜੀਆਂ ਲਾ ਕੇ ਤੇ ਬਾਹਰ ਉਹਨੂੰ ਕੱਢ ਦਿੱਤਾ। ਜਿਹੜੀ ਹੁਣ ਵੀਡੀਓ ਬਾਅਦ ਦੇ ਵਿੱਚ ਬਾਹਰ ਆਈ ਹੈ, ਵੀਡੀਓ ਦੇ ਵਿੱਚੋਂ ਇਹ ਪਤਾ ਲੱਗਦਾ ਵੀ ਨਾ ਤਾਂ ਉਹ ਅਗਰੈਸਿਵ ਆ, ਉਹ ਤਾਂ ਬੜੇ ਸ਼ਾਂਤਮਈ ਤਰੀਕੇ ਨਾਲ ਸਵਾਲ ਪੁੱਛ ਰਿਹਾ, ਨਾ ਹੀ ਉਹਨਾਂ ਵੱਲੋਂ ਝਪਟਿਆ ਆ ਜੋ ਸ਼ਬਦ ਉੱਥੇ ਲਿਖਿਆ ਗਿਆ ਹੈ। ਰਿਪਬਲਿਕਨ ਆਪਣੇ ਐਕਸ਼ਨ ਨੂੰ ਡਿਫੈਂਡ ਕਰ ਰਹੇ ਆ। ਆਪਣੇ ਲਿਸ ਮਰੋਵਸਕੀ ਜਾਂ ਸੈਨੇਟਰ ਸੂਸਨ ਕਾਲਿੰਸ ਨੇ, ਉਹ ਇਸ ਗੱਲ ਦੇ ਨਾਲ ਉਹ ਕਹਿੰਦੇ ਵੀ ਇਹ ਗੱਲ ਸ਼ੌਕਿੰਗ ਆ ਥੋੜ੍ਹੀ ਜਿਹੀ। ਇੱਕ ਸੈਨੇਟਰ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਧੱਕਾ ਕੀਤਾ ਗਿਆ ਉਹਦੇ ਨਾਲ, ਸੈਨੇਟਰ ਐਲੈਕਸ ਪੈਡੀਲਾ ਉਹਦਾ ਨਾਂ ਹੈ, ਡੈਮੋਕ੍ਰੈਟਿਕ ਸੈਨੇਟਰ ਆ ਇਹ ਕੈਲੀਫੋਰਨੀਆ ਤੋਂ। ਪ੍ਰੈਸ ਕਾਨਫਰੰਸ ਹੋ ਰਹੀ ਸੀ, ਜਿਸ ਪ੍ਰੈਸ ਕਾਨਫਰੰਸ ਦੇ ਵਿੱਚ ਹੋਮਲੈਂਡ ਸਿਕਿਉਰਿਟੀ ਸੈਕਟਰੀ ਜਿਹੜੇ ਕ੍ਰਿਸਟੀ ਨੋਇਮ ਨੇ ਉਹ ਬੋਲ ਰਹੇ ਸੀ ਤੇ ਇਸ ਸੈਨੇਟਰ ਨੇ ਜਿਹੜੇ ਕੈਲੀਫੋਰਨੀਆ ਦੇ ਆ, ਇਹਨਾਂ ਨੇ ਉੱਠ ਕੇ ਉਹਨਾਂ ਨੂੰ ਸਵਾਲ ਪੁੱਛਿਆ। ਸਵਾਲ ਉਹਨਾਂ ਨੂੰ ਪੁੱਛਿਆ ਲਾਸ ਐਂਜਲਸ ਦੇ ਵਿੱਚ ਜਿਹੜੇ ਐਲ ਏ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਰੇਡਾਂ ਹੋਈਆਂ ਉਹਦੇ ਬਾਰੇ। ਉੱਥੇ ਫੈਡਰਲ ਏਜੰਟ ਸੀਗੇ, ਉਹਨਾਂ ਨੇ ਇਹਨੂੰ ਫੜਿਆ, ਫੜ ਕੇ ਧੱਕੇ ਦੇ ਨਾਲ ਉਹਨੂੰ ਥੱਲੇ ਪਹਿਲਾਂ ਗਰਾਊਂਡ ਤੇ ਧਰਤੀ ਤੇ ਸਿੱਟ ਲਿਆ, ਉਹਦੇ ਮਤਲਬ ਪੁੱਠੀਆਂ ਕੜੀਆਂ ਲਾ ਦਿੱਤੀਆਂ ਗਈਆਂ ਤੇ ਹੁਣ ਉਹਨੂੰ ਅਰੈਸਟ ਨਹੀਂ ਕੀਤਾ, ਗ੍ਰਿਫਤਾਰ ਨਹੀਂ ਕੀਤਾ, ਨਾ ਉਹਦੇ ਤੇ ਕੋਈ ਚਾਰਜ ਲਾਇਆ, ਪਰ ਇਦਾਂ ਉਹਨੂੰ ਲੰਮਾ ਪਾ ਕੇ ਤੇ ਉਹਦੇ ਹੱਥ ਕੜੀਆਂ ਲਾ ਕੇ ਤੇ ਬਾਹਰ ਉਹਨੂੰ ਕੱਢ ਦਿੱਤਾ। ਉਹ ਸੈਨੇਟਰ ਸੀ। ਜਿਹੜਾ ਉਹ ਪੈਡੀਲਾ ਸੀ, ਕਈ ਵਾਰੀ ਹੁੰਦਾ ਵੀ ਭੁਲੇਖਾ ਲੱਗ ਗਿਆ, ਉਹਨੇ ਬਹੁਤ ਕਲੀਅਰ ਉਹਨੇ ਰੌਲਾ ਜਦੋਂ ਉਹਨੂੰ ਫੜਨਾ ਸ਼ੁਰੂ ਕੀਤਾ ਉਹਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਉਹ ਕਹਿੰਦਾ ਆਮ ਸੈਨੇਟਰ ਐਲੈਕਸ ਪੈਡੀਲਾ, ਤੇ ਜਦੋਂ ਉਹਨੂੰ ਹਟਾਇਆ ਜਾ ਰਿਹਾ ਸੀ, ਪਰ ਜਿਹੜੇ ਅਫੀਸ਼ੀਅਲ ਉਹ ਕਹਿੰਦੇ ਸਾਨੂੰ ਨਹੀਂ ਪਤਾ ਕੌਣ ਆ, ਵੀ ਅਸੀਂ ਸੁਣਿਆ ਹੀ ਨਹੀਂ ਇਹਨੇ ਕੀ ਕਿਹਾ, ਨਾ ਹੀ ਇਹਨੂੰ ਪਛਾਣਿਆ, ਜੇ ਪਤਾ ਹੁੰਦਾ ਸਾਨੂੰ ਸੈਨੇਟਰ ਅਸੀਂ ਥੋੜ੍ਹਾ ਇੱਦਾਂ ਕਰਨੀ ਸੀ। ਪਰ ਉਹ ਸੈਨੇਟਰ ਕਹਿੰਦਾ ਵੀ ਇਹਨਾਂ ਨੂੰ ਪਤਾ ਸੀ, ਇਹਨਾਂ ਨੇ ਕੀਤਾ ਜਾਣਬੁੱਝ ਕੇ। ਜਿਹੜਾ ਇਹ ਹੁਣ ਹੋਇਆ ਕੀ, ਇਸ ਜਿਹੜੇ ਸੈਕਟਰੀ ਨੋਇਮ ਨੇ ਤੇ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਉਹ ਕਹਿੰਦੇ ਵੀ ਇਹ ਬੰਦਾ ਝਪਟਿਆ ਉਧਰ ਨੂੰ ਉਧਰ ਨੂੰ ਝਪਟਿਆ ਪੋਡੀਅਮ ਵੱਲ ਨੂੰ ਜਿੱਥੇ ਉਹ ਬੋਲ ਰਹੇ ਸੀ, ਵੀ ਇਹ ਝਪਟਿਆ। ਦੂਜਾ ਇਹਨੇ ਸੈਨੇਟ ਸਿਕਿਉਰਿਟੀ ਦੀ ਪਿੰਨ ਨਹੀਂ ਸੀ ਇਹਦੇ ਕੋਲੇ, ਵੀ ਜਾਂ ਤੇ ਇਹਦਾ ਪਛਾਣ ਹੋ ਜਾਂਦਾ ਵੀ ਇਹ ਸੈਨੇਟਰ ਆ, ਇਹ ਉਧਰ ਨੂੰ ਕੁਝ ਕਰਨ ਚਲੇ। ਉਹਨੇ ਕਿਹਾ ਪਤਾ ਨਹੀਂ ਕੌਣ ਆ, ਵੀ ਅਸੀਂ ਇਸ ਭੁਲੇਖੇ ਦੇ ਵਿੱਚ ਜਾਂ ਇਸ ਗੱਲ ਗੱਲ ਕਰਕੇ ਉਹਨੂੰ ਕਰ ਦਿੱਤਾ। ਜਿਹੜੀ ਹੁਣ ਵੀਡੀਓ ਬਾਅਦ ਦੇ ਵਿੱਚ ਬਾਹਰ ਆਈ ਹੈ, ਵੀਡੀਓ ਦੇ ਵਿੱਚੋਂ ਇਹ ਪਤਾ ਲੱਗਦਾ ਵੀ ਨਾ ਤਾਂ ਉਹ ਅਗਰੈਸਿਵ ਆ, ਉਹ ਤਾਂ ਬੜੇ ਸ਼ਾਂਤਮਈ ਤਰੀਕੇ ਨਾਲ ਸਵਾਲ ਪੁੱਛ ਰਿਹਾ, ਨਾ ਹੀ ਉਹਨਾਂ ਵੱਲੋਂ ਝਪਟਿਆ ਆ ਜੋ ਸ਼ਬਦ ਉੱਥੇ ਲਿਖਿਆ ਗਿਆ ਆ ਵੀ ਇਹ ਗਲਤ ਆ। ਉਹਨੇ ਬੜਾ ਕਾਮ ਤਰੀਕੇ ਦੇ ਨਾਲ ਸਵਾਲ ਪੁੱਛਿਆ ਆ ਤੇ ਇਹ ਇਦਾਂ ਦੀ ਗੱਲ ਨਹੀਂ ਸੀ। ਹੁਣ ਜਿਹੜੇ ਡੈਮੋਕਰੈਟਸ ਨੇ, ਵੱਡੇ ਡੈਮੋਕ੍ਰੈਟਿਕ ਨਾਂ ਨੇ, ਜਿਹੜੇ ਹਿਲਰੀ ਕਲਿੰਟਨ ਆ ਜਾਂ ਨੈਂਸੀ ਪੇਲੋਸੀ ਆ ਜਾਂ ਸੈਨੇਟਰ ਐਡਮ ਸ਼ਿਫ ਨੇ, ਉਹਨਾਂ ਨੇ ਇਸ ਗੱਲ ਨੂੰ ਬਹੁਤ ਸਟਰੋਂਗਲੀ ਕੰਡੈਮ ਕੀਤੇ। ਉਹ ਕਹਿੰਦੇ ਬਹੁਤ ਵੱਡਾ ਧੱਕਾ ਹੈ ਇਹ ਪੈਡੀਲਾ ਦੇ ਨਾਲ, ਵੀ ਉਹਨੂੰ ਜਿਸ ਤਰੀਕੇ ਨਾਲ ਟਰੀਟ ਕੀਤਾ ਗਿਆ। ਉਹ ਕਹਿੰਦੇ ਇਹਦੀ ਅਕਾਊਂਟੇਬਿਲਟੀ ਕਰੋ, ਇਹਦੇ ਲਈ ਜਵਾਬਦੇਹੀ ਦੱਸੋ ਵੀ ਕੌਣ ਜ਼ਿੰਮੇਵਾਰ ਆ। ਰਿਪਬਲਿਕਨ ਆਪਣੇ ਐਕਸ਼ਨ ਨੂੰ ਡਿਫੈਂਡ ਕਰ ਰਹੇ ਆ। ਕੁਛ ਰਿਪਬਲਿਕਨਸ ਨੇ ਇਹਨੂੰ support ਕੀਤਾ, ਉਹਨਾਂ ਨੇ ਕਿਹਾ ਕਿ ਪੈਡੀਲਾ ਦਾ ਐਕਸ਼ਨ ਜਿਹੜਾ ਉਹ ਅਨਪ੍ਰੋਫੈਸ਼ਨਲ ਸੀ, ਇਦਾਂ ਨਹੀਂ ਹੁੰਦਾ ਜਿੱਦਾਂ ਉਹਨਾਂ ਨੇ ਉੱਥੇ ਕੀਤਾ ਹੈ, ਤੇ ਜਿਸ ਕਰਕੇ ਉਹਨਾਂ ਨੂੰ ਇਹ ਕਰਨਾ ਕੀ ਹੈ ਵੀ ਉਹਨਾਂ ਨੂੰ ਸੈਨੇਟਰ ਦੀ ਸਿਕਿਉਰਿਟੀ ਪਿੰਨ ਕਿਉਂ ਨਹੀਂ ਸੀ ਉਹਨਾਂ ਦੇ ਕੋਲ, ਤੇ ਵੀ ਉੱਥੇ ਜਿਹੜੀ ਸੈਕਟਰੀ ਆਫ ਹੋਮਲੈਂਡ ਸਿਕਿਉਰਿਟੀ ਨੇ, ਇਹਨਾਂ ਨੂੰ ਬਚਾਅ ਕਰਨਾ ਫਰਜ਼ ਸੀ ਉੱਥੇ ਗਾਰਡਸ ਦਾ ਤੇ ਉਹਨਾਂ ਨੇ ਸਹੀ ਕੀਤਾ। ਕੁਝ ਰਿਪਬਲਿਕਨ ਜਿਹੜੇ ਮੋਡਰੇਟ ਜੇ ਰਿਪਬਲਿਕਨ ਨੇ, ਸੈਨੇਟਰ ਆਪਣੇ ਲਿਸ ਮਰੋਵਸਕੀ ਜਾਂ ਸੈਨੇਟਰ ਸੂਸਨ ਕਾਲਿੰਸ ਨੇ, ਉਹ ਇਸ ਗੱਲ ਦੇ ਨਾਲ ਉਹ ਕਹਿੰਦੇ ਵੀ ਇਹ ਗੱਲ ਸ਼ੌਕਿੰਗ ਆ ਥੋੜੀ ਜਿਹੀ, ਵੀ ਇਹ ਫਿਕਰ ਵਾਲੀ ਗੱਲ ਆ। ਵੱਡੀ ਜਿਹੜੀ ਪੋਲੀਟੀਕਲ ਲੜਾਈ ਹੈ, ਇਹ ਰਾਜਨੀਤਿਕ ਟੱਕਰ ਆ, ਇਹ ਆਪਾਂ ਸਾਰੇ ਜਾਣਦੇ ਆ। ਜਦੋਂ ਪ੍ਰੋਟੈਸਟ ਹੋਏ ਆ ਐਲ ਏ ਦੇ ਵਿੱਚ, ਉਹਦੇ ਤੋਂ ਬਾਅਦ ਫਿਰ ਜੋ ਕੁਛ ਹੋਇਆ, ਟਰੰਪ ਐਡਮਿਨਿਸਟ੍ਰੇਸ਼ਨ ਜਿਹੜੀ ਮਿਲਟਰੀ ਯੂਜ਼ ਕਰ ਰਹੀ ਆ, ਤੇ ਇਹਦੇ ਨਾਲ ਹੁਣ ਇੱਕ ਮਤਲਬ ਵੱਡੀ ਗੱਲ ਆ ਕਿ ਕੋਈ ਚੁਣਿਆ ਲੋਕਾਂ ਦਾ ਨੁਮਾਇੰਦਾ ਸੈਨੇਟਰ ਹੋਵੇ, ਤੇ ਸੈਨੇਟਰ ਮਤਲਬ ਸੌ ਸੈਨੇਟਰ ਹੁੰਦਾ ਅਮਰੀਕਾ ਦੇ ਵਿੱਚ, ਤੇ ਇਹ ਉਹਨਾਂ ਦੇ ਵਿੱਚੋਂ ਇੱਕ ਦੇ ਨਾਲ ਐਡਾ ਵੱਡਾ ਧੱਕਾ ਹੋ ਜਾਏ, ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਦੱਸੀ ਜਾ ਰਹੀ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।